ਸੋ ਜਿਹੜਾ ਸਾਡਾ ਜ਼ਿਆਦਾ ਜਿਹੜਾ ਭਾਰ ਵੱਧਦਾ ਵਾ, ਪੰਤਾਲੀ ਕੁ ਦਿਨ ਦੇ ਵਿੱਚ ਵੀਹ ਇੱਕੀ ਕਿੱਲੋ ਭਾਰ ਸੀ ਜਿਹੜਾ ਮੈਂ ਉਹ ਕਿਵੇਂ ਘਟਾਇਆ। ਵੀ ਤੁਸੀਂ ਤੀਹ ਦਿਨ ਠੀਕ, ਤੁਸੀਂ ਤੀਹ ਦਿਨ ਤੁਸੀਂ ਮਿੱਠਾ ਖਾਣਾ ਬੰਦ ਕਰ ਦਿਓ, ਭਾਰ ਘਟਾਉਣਾ ਕੋਈ ਔਖਾ ਕੰਮ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਵਾ। ਇੱਕੀ ਕਿੱਲੋ ਭਾਰ ਘਟਾਉਣਾ ਮਤਲਬ ਵੀ ਬਹੁਤ ਮੁਸ਼ਕਲ, ਘੱਟੋ ਘੱਟ ਬਾਰਾਂ ਤੇਰਾਂ ਕਿੱਲੋ ਭਾਰ ਆ ਜਿਹੜਾ ਤੁਹਾਡਾ ਘੱਟ ਹੀ ਜਾਏਗਾ। ਤੁਸੀਂ ਵੀਹ ਇੱਕੀ ਨਹੀਂ, ਤੁਸੀਂ ਪੰਦਰਾਂ ਕਿੱਲੋ ਤਾਂ ਭਾਰ ਘਟਾ ਹੀ ਸਕਦੇ ਹੋ ਸਿਰਫ ਡਾਈਟ ਦੇ ਸਿਰ ਦੇ ਉੱਤੇ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister SAROAY - FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਮੈਂ ਨਾ ਕਿਵੇਂ ਮਤਲਬ ਵੀ ਪੰਤਾਲੀ ਕੁ ਦਿਨ ਦੇ ਵਿੱਚ ਵੀਹ ਇੱਕੀ ਕਿੱਲੋ ਭਾਰ ਸੀ ਜਿਹੜਾ ਮੈਂ ਉਹ ਕਿਵੇਂ ਘਟਾਇਆ, ਯਾਨੀ ਕਿ ਡੇਢ ਕੁ ਮਹੀਨੇ ਦੇ ਵਿੱਚ ਮੈਂ ਕਿਵੇਂ ਮਤਲਬ ਵੀ ਜਿਹੜਾ ਸੀ ਆਪਣਾ ਵੀਹ ਤੋਂ ਇੱਕੀ ਕਿੱਲੋ ਜਿਹੜਾ ਭਾਰ ਆ ਉਹ ਮੈਂ ਘਟਾ ਲਿਆ ਸੀ, ਹਨਾ। ਸੋ ਉਹ ਮੈਂ ਪੂਰਾ ਐਕਸਪੀਰੀਅੰਸ ਹੈ ਜਿਹੜਾ ਮੈਂ ਆਪਣਾ ਨਾ ਤੁਹਾਡੇ ਨਾਲ ਮਤਲਬ ਵੀ ਸ਼ੇਅਰ ਕਰਾਂਗਾ, ਜਿਹਦੇ ਵਿੱਚ ਮੈਂ ਤੁਹਾਨੂੰ ਆਪਣਾ ਵਰਕਆਊਟ ਆ ਜਿਹੜਾ ਮੈਂ ਉਹ ਵੀ ਦੱਸਾਂਗਾ, ਡਾਈਟ ਦੇ ਬਾਰੇ ਵੀ ਮੈਂ ਤੁਹਾਨੂੰ ਦੱਸਾਂਗਾ ਵੀ ਮੈਂ ਕੀ ਚੀਜ਼ਾਂ ਸੀ ਜਿਹੜੀਆਂ ਮੈਂ ਖਾਂਦਾ ਸੀ, ਕੀ ਚੀਜ਼ਾਂ ਜਿਹੜੀਆਂ ਸੀ ਮੈਂ ਬਿਲਕੁਲ ਵੀ ਨਹੀਂ ਖਾਂਦਾ ਸੀ, ਜਿਹਦੇ ਨਾਲ ਮਤਲਬ ਵੀ ਮੈਨੂੰ ਰਿਜ਼ਲਟ ਜ਼ਿਆਦਾ ਮਿਲ ਗਿਆ ਸੀ ਨਾ। ਸੋ ਜਿਹੜਾ ਮੈਂ ਮਤਲਬ ਵੀ ਆਪਣਾ ਭਾਰ ਘਟਾਇਆ ਸੀ, ਜਿਹੜਾ ਮੈਂ ਪੰਤਾਲੀ ਦਿਨ ਦੇ ਵਿੱਚ ਵੀਹ ਕਿੱਲੋ ਮੈਂ ਭਾਰ ਘਟਾਇਆ ਸੀਗਾ, ਤੇ ਉਹਦੇ ਮੈਂ ਆਪਣੇ ਮਤਲਬ ਡੇਲੀ ਦੇ ਵਲੋਗ ਵੀ ਬਣਾਏ ਹੋਏ ਨੇ, ਸ਼ੁਰੂ ਤੋਂ ਲੈ ਕੇ ਮਤਲਬ ਪਹਿਲੇ ਦਿਨ ਤੋਂ ਲੈ ਕੇ ਪੰਤਾਲੀ ਛਿਆਲੀ ਦਿਨ ਦਾ ਜਿਹੜਾ ਮੇਰਾ ਵਲੋਗ ਸੀ ਉਹਦਾ ਮੈਂ ਡੇਲੀ ਦਾ ਵਲੋਗ ਵੀ ਬਣਾਇਆ ਵੀ ਮੈਂ ਦਿਨ ਦੇ ਵਿੱਚ ਕੀ ਖਾਂਦਾ ਸੀ, ਕਿੰਨੀ ਵਾਰ ਖਾਂਦਾ ਸੀਗਾ ਤੇ ਕੀ ਜਿਹੜਾ ਵਰਕਆਊਟ ਸੀ ਉਹ ਮੈਂ ਕਰਦਾ ਸੀ। ਉਹਦੇ ਮੈਂ ਵਲੋਗ ਵੀ ਮੈਂ ਮਤਲਬ ਸ਼ੂਟ ਕਰਕੇ ਰੱਖੇ ਹੋਏ ਨੇ। ਅਗਰ ਤੁਸੀਂ ਕਹੋਗੇ ਹਨਾ, ਮੇਰੇ ਭੈਣ ਭਰਾ ਜਿਹੜੇ ਮੇਰੀ ਵੀਡੀਓ ਦੇਖਦੇ ਪਏ ਨੇ, ਅਗਰ ਤੁਸੀਂ ਕਹੋਗੇ ਤਾਂ ਮੈਂ ਉਹ ਜਿਹੜੇ ਵਲੋਗ ਨੇ ਮੈਂ ਡੇ ਵਾਈਜ਼ ਮਤਲਬ ਵੀ ਅਪਲੋਡ ਕਰ ਦਾਂਗਾ। ਜੇ ਮੈਂ ਉਹ ਵਲੋਗ ਮਤਲਬ ਮੈਂ ਅਪਲੋਡ ਕਰਾਂਗਾ ਨਾ, ਉਹਦੇ ਨਾਲ ਤੁਹਾਨੂੰ ਮਤਲਬ ਵੀ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਉਹਦੇ ਨਾਲ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਵੀ ਸਾਨੂੰ ਮਤਲਬ ਵੀ ਕੀ ਚੀਜ਼ ਹੈ ਜਿਹੜੀ ਖਾਣੀ ਚਾਹੀਦੀ ਹੈ, ਕੀ ਚੀਜ਼ ਹੈ ਜਿਹੜੀ ਸਾਨੂੰ ਉਹ ਨਹੀਂ ਖਾਣੀ ਚਾਹੀਦੀ, ਕਿਉਂਕਿ ਮੈਂ ਉਹ ਵਲੋਗ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ ਦੱਸਿਆ ਹੋਇਆ ਵਾ ਹਨਾ ਵੀ ਸਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ। ਉਹਦੇ ਵਿੱਚ ਮਤਲਬ ਵੀ ਪ੍ਰੈਕਟੀਕਲ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਹੋਈਆਂ ਨੇ। ਤੇ ਮੈਂ ਆਪਣਾ ਵਰਕਆਊਟ ਦਾ ਜਿਹੜਾ ਜੋ ਵੀ ਮੈਂ ਵਰਕਆਊਟ ਕਰਦਾ ਸੀ, ਦੋ ਟਾਈਮ ਕਰਦਾ ਸੀ, ਚਾਹੇ ਤਿੰਨ ਟਾਈਮ ਕਰਦਾ ਸੀ, ਜਾਂ ਫਿਰ ਰੈਸਟ ਕਰਦਾ ਸੀ, ਜਾਂ ਫਿਰ ਇੱਕ ਟਾਈਮ ਵਰਕਆਊਟ ਕਰਦਾ ਸੀ, ਉਹ ਵੀ ਮੈਂ ਉਹਦੇ ਵਿੱਚ ਮਤਲਬ ਵੀ ਤੁਹਾਨੂੰ ਦਿਖਾਇਆ ਹੋਇਆ ਵਾ ਵੀ ਮੈਂ ਕੀ ਵਰਕਆਊਟ ਕਰਦਾ ਸੀ, ਕਿੰਨੀ ਮੈਂ ਰਨਿੰਗ ਕਰਦਾ ਸੀ, ਕਿੰਨਾ ਮੈਂ ਸਟਰੈਂਥ ਟ੍ਰੇਨਿੰਗ ਕਰਦਾ ਸੀ, ਕਿੰਨੀ ਮੈਂ ਬਾਕਸਿੰਗ ਦਾ ਵਰਕਆਊਟ ਕਰਦਾ ਸੀ, ਉਹ ਮੈਂ ਸਾਰਾ ਮਤਲਬ ਵੀ ਉਹ ਵਲੋਗ ਦੇ ਵਿੱਚ ਦਿਖਾਇਆ ਹੋਇਆ ਵਾ ਨਾ। ਸੋ ਅਗਰ ਤੁਸੀਂ ਕਹੋਗੇ ਕਿ ਮੈਂ ਉਹ ਵਲੋਗ ਮੈਂ ਅਪਲੋਡ ਕਰਾਂ ਤਾਂ ਤੁਸੀਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ ਕਿ ਮੈਂ ਉਹ ਜਿਹੜਾ ਵਲੋਗ ਨੇ ਆਪਣੇ ਮੈਂ ਸ਼ੂਟ ਕੀਤੇ ਹੋਏ ਨੇ ਵੀ ਮੈਂ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਾਂ, ਤਾਂ ਜੋ ਆਪ ਜੀ ਨੂੰ ਵੀ ਉਹਦੇ ਤੋਂ ਬਹੁਤ ਜ਼ਿਆਦਾ ਜਿਹੜਾ ਉਹ ਬੈਨੀਫਿਟ ਮਿਲ ਸਕੇ ਜਿਹੜੇ ਮੈਂ ਵਲੋਗ ਬਣਾਏ ਸੀ, ਹਨਾ ਜੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਮੇਰੇ ਐਕਸਪੀਰੀਅੰਸ ਦੀ, ਜਿਹੜਾ ਮੈਂ ਮਤਲਬ ਵੀ ਪੰਤਾਲੀ ਛਿਆਲੀ ਦਿਨ ਦੇ ਵਿੱਚ ਵੀਹ ਇੱਕੀ ਕਿੱਲੋ ਭਾਰ ਕਿਵੇਂ ਘਟਾਇਆ ਸੀ। ਸੋ ਸਭ ਤੋਂ ਪਹਿਲਾਂ ਦੇਖੋ ਜੀ, ਮਤਲਬ ਵੀ ਪੰਤਾਲੀ ਛਿਆਲੀ ਦਿਨ ਦੇ ਵਿੱਚ ਵੀਹ ਇੱਕੀ ਕਿੱਲੋ ਭਾਰ ਘਟਾਉਣਾ ਮਤਲਬ ਵੀ ਬਹੁਤ ਮੁਸ਼ਕਲ ਸੀ। ਇੱਕ ਤਾਂ ਮੈਂ ਦੇਖਿਆ ਜਦੋਂ ਮੈਂ ਭਾਰ ਘਟਾਇਆ ਸੀ ਬਹੁਤ ਜ਼ਿਆਦਾ ਮਤਲਬ ਮੁਸ਼ਕਲ ਸੀ ਮੈਨੂੰ, ਐ ਸੀ ਯਾਰ ਵੀ ਮੈਂ ਪੰਤਾਲੀ ਦਿਨ ਦੇ ਵਿੱਚ ਵੀਹ ਇੱਕੀ ਕਿੱਲੋ ਭਾਰ ਜਿਹੜਾ ਮਤਲਬ ਵੀ ਮੈਂ ਕਿਵੇਂ ਘਟਾਵਾਂਗਾ, ਹਨਾ। ਬਟ ਕਹਿੰਦੇ ਆ ਵੀ ਦੁਨੀਆ ਦੇ ਉੱਤੇ ਕੋਈ ਵੀ ਐਸਾ ਕੰਮ ਨਹੀਂ ਹੈਗਾ ਜਿਹੜਾ ਇਨਸਾਨ ਨਹੀਂ ਕਰ ਸਕਦਾ ਹੈਗਾ, ਹਨਾ। ਸੋ ਜਿੰਨੇ ਵੀ ਕੰਮ ਬਣੇ ਨੇ ਉਹ ਸਾਰੇ ਇਨਸਾਨ ਦੇ ਕਰਨ ਵਾਸਤੇ ਹੀ ਬਣੇ ਨੇ, ਹਨਾ। ਸੋ ਉਹਦੇ ਲਈ ਕੀ ਹੈ ਕਿ ਤੁਹਾਡੇ ਅੰਦਰ ਹਿੰਮਤ ਹੋਣੀ ਚਾਹੀਦੀ ਹੈ, ਤੁਹਾਡਾ ਜਿਗਰਾ ਹੋਣਾ ਚਾਹੀਦਾ ਵੀ ਯਾਰ ਇਹ ਕੰਮ ਮੈਂ ਕਰਨਾ ਹੀ ਕਰਨਾ ਵਾ। ਜਿਵੇਂ ਮੈਂ ਆਪਣਾ ਗੋਲ ਸੀ ਜਿਹੜਾ ਮੈਂ ਤੈਅ ਕਰ ਲਿਆ ਸੀ, ਯਾਰ ਮੈਂ ਪੰਤਾਲੀ ਦਿਨ ਦੇ ਵਿੱਚ ਮੈਂ ਵੀਹ ਇੱਕੀ ਕਿੱਲੋ ਭਾਰ ਘਟਾਉਣਾ ਹੀ ਘਟਾਉਣਾ, ਯਾਨੀ ਕਿ ਮੈਂ ਚੁਰੰਜਾ ਕਿੱਲੋ ਯਾਨੀ ਕਿ ਚੁਰੰਜਾ ਸਾਢੇ ਚੁਰੰਜਾ ਕਿੱਲੋ ਭਾਰ ਮੈਂ ਲੈ ਕੇ ਆਉਣਾ ਹੀ ਆਉਣਾ ਸੀ ਹਰ ਹਾਲਤ ਦੇ ਵਿੱਚ, ਸਿਰਫ ਪੰਤਾਲੀ ਛਿਆਲੀ ਦਿਨ ਦੇ ਵਿੱਚ। ਸੋ ਸਭ ਤੋਂ ਪਹਿਲਾਂ ਮੈਂ ਕੀ ਕੀਤਾ, ਮੈਂ ਨਾ ਮਿੱਠਾ ਖਾਣਾ ਬੰਦ ਕੀਤਾ। ਮਿੱਠਾ ਮੈਂ ਹਰ ਇੱਕ ਚੀਜ਼ ਜਿਹਦੇ ਵਿੱਚ ਮਿੱਠੇ ਦੀ ਵਾਲੀ ਚੀਜ਼ ਪਈ ਜਾਂਦੀ ਇੱਕ ਨਾ, ਉਹਨੂੰ ਬਿਲਕੁਲ ਬੰਦ ਕਰਤਾ। ਚਾਹ ਮੈਂ ਬਿਲਕੁਲ ਬੰਦ ਕਰਤੀ ਸੀ, ਫਿੱਕੀ ਚਾਹ ਪੀਂਦਾ ਸੀ ਥੋੜ੍ਹੀ ਬਹੁਤੀ, ਫਿੱਕੀ ਚਾਹ ਵੀ ਐਂਡ ਤੇ ਆ ਕੇ ਮੈਂ ਬਿਲਕੁਲ ਬੰਦ ਕਰਤੀ ਸੀ। ਯਾਨੀ ਕਿ ਮਿੱਠਾ ਸਾਰਾ ਬੰਦ ਕਰਤਾ ਤੇ ਮਿੱਠੇ ਤੋਂ ਬਣੀਆਂ ਜਿੰਨੀਆਂ ਵੀ ਚੀਜ਼ਾਂ ਨੇ ਉਹ ਵੀ ਬਿਲਕੁਲ ਬੰਦ ਕਰਤਾ, ਠੀਕ ਹੈ ਜੀ। ਮਿੱਠਾ ਬੰਦ ਕਰਤਾ। ਉਸ ਤੋਂ ਬਾਅਦ ਮੈਂ ਬਿਸਕੁਟ, ਨਮਕੀਨ ਵਗੈਰਾ ਉਹ ਵੀ ਬਿਲਕੁਲ ਬੰਦ ਕਰਤੇ। ਪੰਤਾਲੀ ਛਿਆਲੀ ਦਿਨ ਮੈਂ ਬਿਲਕੁਲ ਨਹੀਂ ਖਾਧੇ ਹੈਗੇ। ਮਿੱਠਾ ਮੈਂ ਬਿਲਕੁਲ ਬੰਦ ਕਰਤਾ। ਮੈਂ ਪਿੱਛੇ ਜਿਹੇ ਵੀਡੀਓ ਪਾਈ ਸੀ ਨਾ ਬਣਾ ਕੇ, ਤੁਹਾਨੂੰ ਮੈਂ ਦੱਸਿਆ ਸੀ ਵੀ ਤੁਸੀਂ ਤੀਹ ਦਿਨ, ਠੀਕ ਤੁਸੀਂ ਤੀਹ ਦਿਨ ਤੁਸੀਂ ਮਿੱਠਾ ਖਾਣਾ ਬੰਦ ਕਰ ਦਿਓ, ਤੁਸੀਂ ਰਿਜ਼ਲਟ ਦੇਖਿਓ ਤੁਹਾਨੂੰ ਕਿੰਨਾ ਮਿਲੇਗਾ। ਮਿੱਠਾ ਜਿਹੜਾ ਜਿਹੜਾ ਮਿੱਠੇ ਦਾ ਕੋਈ ਬੈਨੀਫਿਟ ਨਹੀਂ ਹੈਗਾ, ਮਿੱਠੇ ਦੇ ਨੁਕਸਾਨ ਹੀ ਨੁਕਸਾਨ ਆ। ਸੋ ਸਭ ਤੋਂ ਪਹਿਲੀ ਜਿਹੜੀ ਚੀਜ਼ ਸੀਗੀ, ਮੈਂ ਆਪਣਾ ਮਿੱਠਾ ਬੰਦ ਕੀਤਾ, ਠੀਕ ਆ। ਤੇ ਜਿਹੜੇ ਕਾਰਬੋਹਾਈਡਰੇਟ ਸੀਗੇ, ਯਾਨੀ ਕਿ ਕਾਰਬਸ ਸੀ, ਉਹ ਮੈਂ ਬਹੁਤ ਜ਼ਿਆਦਾ ਘਟਾਤੇ ਸੀਗੇ। ਤੇ ਇਹ ਤਿੰਨ ਚਾਰ ਚੀਜ਼ਾਂ ਸੀ ਜਿਹੜੀਆਂ, ਜਿਵੇਂ ਮਿੱਠਾ ਹੋ ਗਿਆ, ਕਾਰਬੋਹਾਈਡਰੇਟ ਘਟਾਤੇ, ਤੇ ਤਲੀਆਂ ਹੋਈਆਂ ਚੀਜ਼ਾਂ, ਬਰਗਰ, ਪੀਜ਼ਾ, ਨਿਊਡਲ, ਟਿੱਕੀ ਵਗੈਰਾ ਵੈਸੇ ਤਾਂ ਮੈਂ ਖਾਂਦਾ ਨਹੀਂ ਹੈਗਾ, ਪਰ ਵੈਸੇ ਮੈਂ ਬੰਦ ਕਰਤੀਆਂ ਸਾਰਾ ਕੁਝ। ਇਹ ਵੀ ਚੀਜ਼ਾਂ ਮੈਂ ਬਿਲਕੁਲ ਬੰਦ ਕਰਤੀਆਂ, ਤਲੀਆਂ ਹੋਈਆਂ ਚੀਜ਼ਾਂ ਹੋ ਗਈਆਂ, ਹਨਾ, ਮਿੱਠਾ ਹੋ ਗਿਆ, ਲੋ ਕਾਰਬਸ ਦੇ ਉੱਤੇ ਆ ਗਿਆ। ਫਿਰ ਉਸ ਤੋਂ ਬਾਅਦ ਮੈਂ ਸਿਰਫ ਕੀ ਚੀਜ਼ਾਂ ਵਧਾਈਆਂ, ਦੋ ਤਿੰਨ ਚੀਜ਼ਾਂ ਵਧਾਈਆਂ। ਇੱਕ ਤਾਂ ਮੈਂ ਦੇਖੋ ਪ੍ਰੋਟੀਨ ਵਧਾਤਾ, ਪ੍ਰੋਟੀਨ ਜ਼ਿਆਦਾ ਖਾਣਾ ਸ਼ੁਰੂ ਕਰਤਾ, ਜਿਵੇਂ ਕਿ ਚਿਕਨ ਹੋ ਗਿਆ। ਜਿਹੜਾ ਮੈਂ ਚਿਕਨ ਖਾਂਦਾ ਸੀ ਨਾ, ਉਹ ਵੀ ਮੈਂ ਉਬਲਿਆ ਹੋਇਆ ਖਾਂਦਾ ਸੀ, ਬੋਇਲ ਚਿਕਨ ਖਾਂਦਾ ਸੀ, ਉਹਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਤੜਕਾ ਤੁੜਕਾ ਨਹੀਂ ਸੀ ਲਾਉਂਦਾ, ਠੀਕ ਆ ਜੀ। ਉਬਲੇ ਹੋਏ ਆਂਡੇ ਖਾਂਦਾ ਸੀ, ਜਿਹੜਾ ਉਹਦਾ ਯੈਲੋ ਪਾਰਟ ਸੀ ਉਹ ਮੈਂ ਕੱਢ ਦਿੰਦਾ ਹੁੰਦਾ ਸੀਗਾ ਜੀ, ਠੀਕ ਹੈ ਜੀ। ਤੇ ਬਾਕੀ ਗ੍ਰੀਨ ਵੈਜੀਟੇਬਲ ਹੋ ਗਏ, ਜਿਵੇਂ ਬਰੋਕਲੀ ਹੋ ਗਈ, ਸਲਾਦ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ, ਹਰੀਆਂ ਸਬਜ਼ੀਆਂ ਹੋ ਗਈਆਂ, ਉਹ ਮਤਲਬ ਯਾਨੀ ਕਿ ਗ੍ਰੀਨ ਵੈਜੀਟੇਬਲ ਸੀ, ਜਿਹੜੇ ਮਟਰ ਵਗੈਰਾ ਹੋ ਗਏ, ਮੱਕੀ ਦੇ ਦਾਣੇ ਹੋ ਗਏ, ਉਹ ਚੀਜ਼ਾਂ ਨੂੰ ਮੈਂ ਜ਼ਿਆਦਾ ਖਾਂਦਾ ਹੁੰਦਾ ਸੀ। ਉਹਦੇ ਵਿੱਚ ਕੈਲਰੀਜ਼ ਘੱਟ ਹੁੰਦੀਆਂ ਨੇ, ਫਾਈਬਰ ਵਗੈਰਾ ਜ਼ਿਆਦਾ ਹੁੰਦਾ, ਪ੍ਰੋਟੀਨ ਹੈ ਜਿਹੜਾ ਉਹਦੇ ਵਿੱਚ ਜ਼ਿਆਦਾ ਹੁੰਦਾ। ਸੋ ਉਹ ਚੀਜ਼ਾਂ ਨੂੰ ਮੈਂ ਜ਼ਿਆਦਾ ਦਿੱਤਾ। ਸਲਾਦ ਮੈਂ ਜ਼ਿਆਦਾ ਖਾਂਦਾ ਹੁੰਦਾ ਸੀਗਾ, ਹੈ ਨਾ, ਤੇ ਗ੍ਰੀਨ ਵੈਜੀਟੇਬਲ ਜ਼ਿਆਦਾ ਖਾਂਦਾ ਹੁੰਦਾ ਸੀ, ਚਿਕਨ ਖਾਂਦਾ ਹੁੰਦਾ ਸੀਗਾ ਤੇ ਆਂਡੇ ਵਗੈਰਾ ਖਾਂਦਾ ਹੁੰਦਾ ਸੀਗਾ। ਯਾਨੀ ਕਿ ਪ੍ਰੋਟੀਨ ਦੀ ਮਤਲਬ ਵੀ ਮੈਂ ਜਿਹੜੀ ਸੀ ਪ੍ਰੋਟੀਨ ਦਾ ਲੈਵਲ ਸੀ ਜਿਹੜਾ ਮੈਂ ਥੋੜ੍ਹਾ ਜਿਹਾ ਵਧਾਤਾ ਸੀਗਾ। ਤੇ ਬਾਕੀ ਵੇ ਪ੍ਰੋਟੀਨ, ਜਿਹੜੇ ਡੱਬੇ ਵਾਲੇ ਪ੍ਰੋਟੀਨ ਹੁੰਦੇ, ਮੈਂ ਵੇ ਪ੍ਰੋਟੀਨ ਲੈਣਾ ਸ਼ੁਰੂ ਕਰਤਾ। ਦਿਨ ਦੇ ਵਿੱਚ ਦੋ ਜਾਂ ਤਿੰਨ ਸਕੂਪ ਮੈਂ ਉਹਦੇ ਲੈਂਦਾ ਹੁੰਦਾ ਸੀ, ਠੀਕ ਹੈ ਜੀ। ਤੇ ਬਾਕੀ ਵਰਕਆਊਟ ਸੀ ਜਿਹੜਾ ਮੇਰਾ ਵਰਕਆਊਟ ਸੀ ਜਿਹੜਾ ਮੈਂ ਮੈਂ ਦੋ ਤੋਂ ਲੈ ਕੇ ਤਿੰਨ ਵਾਰ, ਵੈਸੇ ਤਾਂ ਮੈਂ ਦੋ ਵਾਰ ਹੀ ਵਰਕਆਊਟ ਕਰਦਾ ਹੁੰਦਾ ਸੀਗਾ ਡੇਲੀ। ਸਵੇਰੇ ਵੀ ਵਰਕਆਊਟ ਕਰਨਾ ਹੀ ਕਰਨਾ ਤੇ ਸ਼ਾਮੀ ਵੀ ਵਰਕਆਊਟ ਕਰਨਾ ਹੀ ਕਰਨਾ। ਤੇ ਹਫਤੇ ਦੇ ਵਿੱਚ ਹਫਤੇ ਦੇ ਵਿੱਚ ਇੱਕ ਦਿਨ ਰੈਸਟ ਹੁੰਦੀ ਸੀ, ਉਹ ਵੀ ਸਿਰਫ ਸੰਡੇ ਦੀ, ਸੰਡੇ ਦੀ ਰੈਸਟ ਹੁੰਦੀ ਸੀਗੀ, ਹੋਰ ਕਿਸੇ ਦਿਨ ਰੈਸਟ ਨਹੀਂ ਹੁੰਦੀ ਸੀ। ਸਵੇਰੇ ਮੈਂ ਜਿਹੜਾ ਆਪਣਾ ਵਰਕਆਊਟ ਸੀ ਸਾਢੇ ਪੰਜ ਵਜੇ ਜਾਂ ਫਿਰ ਛੇ ਵਜੇ ਮੈਂ ਸ਼ੁਰੂ ਕਰਦਾ ਹੁੰਦਾ ਸੀ ਤੇ ਦੋ ਘੰਟੇ ਵਰਕਆਊਟ ਮੈਂ ਕਰਦਾ ਹੀ ਹੁੰਦਾ ਸੀ। ਸਵੇਰੇ ਵਰਕਆਊਟ ਕਰਨਾ ਤੇ ਸ਼ਾਮੀ ਦੋ ਘੰਟੇ ਵਰਕਆਊਟ ਕਰਨਾ ਜੀ, ਠੀਕ ਹੈ ਜੀ। ਵਰਕਆਊਟ ਕਈ ਵਾਰੀ ਮੇਰਾ ਬਾਕਸਿੰਗ ਦਾ ਵਰਕਆਊਟ ਹੁੰਦਾ ਸੀਗਾ, ਕਈ ਵਾਰੀ ਜਿੰਮ ਵੱਲੋਂ ਹੁੰਦਾ ਹੁੰਦਾ ਸੀ, ਕਈ ਵਾਰੀ ਕਾਰਡੀਓ ਹੁੰਦਾ ਸੀਗਾ, ਸਟਰੈਂਥ ਹੁੰਦੀ ਸੀ, ਯਾਨੀ ਕਿ ਮੇਰਾ ਮਿਕਸ ਵਰਕਆਊਟ ਸੀ ਜਿਹੜਾ ਉਹ ਚੱਲਦਾ ਹੁੰਦਾ ਸੀ, ਠੀਕ ਹੈ ਜੀ। ਸੋ ਜਿਹੜੀ ਮੇਨ ਚੀਜ਼ ਸੀਗੀ ਉਹ ਸੀਗੀ ਡਾਈਟ। ਡਾਈਟ ਨੂੰ ਮੈਂ ਸਟ੍ਰਿਕਟਲੀ ਮਤਲਬ ਵੀ ਫੋਲੋ ਕੀਤਾ ਇਹਨੂੰ ਡਿਸਪਲਿਨ ਦੇ ਵਿੱਚ ਰਹਿ ਕੇ। ਤੇ ਜਿਹੜਾ ਮਤਲਬ ਜੇ ਆਪਾਂ ਮੰਨ ਕੇ ਚੱਲੀਏ, ਜਿਹੜਾ ਆਪਣੇ ਘਰ ਦੇ ਵਿੱਚ ਸਬਜ਼ੀ ਵਗੈਰਾ ਬਣਦੀ ਹੈ, ਜਿਹੜਾ ਮੈਂ ਉਹਦੇ ਵਿੱਚ ਤੜਕਾ ਲਾਉਂਦਾ ਸੀ, ਤਾਂ ਤੜਕੇ ਦੇ ਵਿੱਚ ਵੀ ਮੈਂ ਮਤਲਬ ਕੋਈ ਕਿਸੇ ਵੀ ਤਰ੍ਹਾਂ ਦਾ ਘਿਓ, ਤੇਲ, ਮੱਖਣ, ਬਟਰ ਵਗੈਰਾ ਨਹੀਂ ਸੀ ਯੂਜ਼ ਕਰਦਾ। ਤੜਕਾ ਵੀ ਮੈਂ ਹੀ ਲਾਉਂਦਾ ਹੁੰਦਾ ਸੀਗਾ। ਪਿਆਜ਼ ਚੀਰ ਲਏ, ਥੋੜ੍ਹੇ ਜਿਹੇ ਟਮਾਟਰ ਚੀਰ ਲਏ, ਅਦਰਕ ਲਸਣ ਦਾ ਪੇਸਟ ਪਾਇਆ ਤੇ ਵਿੱਚ ਪਿਆਜ਼ ਟਮਾਟਰ ਵਗੈਰਾ ਸੁੱਟ ਤੇ, ਇਹਦੇ ਵਿੱਚ ਦਾਲ ਦੂਲ ਜੋ ਵੀ ਬਣਾਉਣੀ ਆ ਉਹ ਇੱਦਾਂ ਬਣਾ ਲੈਂਦਾ ਹੁੰਦਾ ਸੀ। ਤੇ ਦਾਲ ਦੂਲ ਜਿਹੜੀ ਬਣਦੀ ਸੀ, ਸਬਜ਼ੀ ਬਣਦੀ ਸੀ, ਉਹ ਬਹੁਤ ਸਵਾਦ ਬਣਦੀ ਹੁੰਦੀ ਸੀ ਤੇ ਉਹਦੇ ਨਾਲ ਹੀ ਮਤਲਬ ਮੈਂ ਖਾਂਦਾ ਹੁੰਦਾ। ਕੋਈ ਵੀ ਓਇਲੀ ਚੀਜ਼ਾਂ ਨਹੀਂ ਖਾਧੀਆਂ ਹੈਗੀਆਂ ਮੈਂ, ਕੋਈ ਮਿੱਠਾ ਨਹੀਂ ਖਾਧਾ ਹੈਗਾ, ਕੁਛ ਵੀ ਮਤਲਬ ਜੇ ਆਪਾਂ ਕਹਿ ਦਈਏ ਯਾਰ ਬਾਹਰਲੀ ਚੀਜ਼ ਨਹੀਂ ਮੈਂ ਖਾਧੀ, ਮਿੱਠਾ ਬਿਲਕੁਲ ਨਹੀਂ ਖਾਧਾ ਹੈਗਾ। ਸੋ ਮਤਲਬ ਵੀ ਮੈਂ ਆਪਣੇ ਘਰ ਦੀ ਚੀਜ਼ਾਂ ਦੇ ਨਾਲ ਹੀ ਖਾ ਕੇ ਮਤਲਬ ਡਾਈਟ ਸੀ ਜਿਹੜੀ, ਮੈਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕੀਤਾ ਸੀ। ਸੋ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਯਾਰ ਤੁਸੀਂ ਜਿਹੜੀ ਡਾਈਟ ਆ ਉਹਨੂੰ ਤੁਸੀਂ ਫੋਲੋ ਕਰ ਲਓ, ਉਹਦੇ ਨਾਲ ਜਿਹੜਾ ਤੁਹਾਡਾ ਭਾਰ ਆ ਜਿਹੜਾ ਘਟੇਗਾ ਹੀ ਘਟੇਗਾ। ਸੋ ਭਾਰ ਘਟਾਉਣਾ ਕੋਈ ਔਖਾ ਕੰਮ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਵਾ, ਤੁਸੀਂ ਵੀ ਘਟਾ ਸਕਦੇ ਹੋ। ਜਿਵੇਂ ਕਿ ਦੇਖ ਲਓ, ਮੈਂ ਯਾਰ ਪੰਤਾਲੀ ਛਿਆਲੀ ਦਿਨ ਦੇ ਵਿੱਚ ਵੀਹ ਇੱਕੀ ਕਿੱਲੋ ਭਾਰ ਘਟਾ ਲਿਆ ਸੀ। ਜੇ ਤੁਸੀਂ ਪੰਤਾਲੀ ਛਿਆਲੀ ਦਿਨ ਨਹੀਂ, ਤੁਸੀਂ ਨੱਬੇ ਦਿਨ ਜਾਂ ਫਿਰ ਤੁਸੀਂ ਛੇ ਮਹੀਨੇ ਮੰਨ ਲਓ ਯਾਰ, ਇੱਕ ਸੌ ਅੱਸੀ ਦਿਨ ਦੇ ਵਿੱਚ ਤੁਸੀਂ ਵੀਹ ਇੱਕੀ ਨਹੀਂ, ਤੁਸੀਂ ਪੰਦਰਾਂ ਕਿੱਲੋ ਤਾਂ ਭਾਰ ਘਟਾ ਹੀ ਸਕਦੇ ਹੋ ਸਿਰਫ ਡਾਈਟ ਦੇ ਸਿਰ ਦੇ ਉੱਤੇ ਆ। ਜੇ ਤੁਸੀਂ ਮੇਰੇ ਜਿੰਨਾ ਵਰਕਆਊਟ ਨਹੀਂ ਵੀ ਕਰੋਗੇ ਨਾ ਤਾਂ ਵੀ ਚੱਲ ਜਾਏਗਾ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਮੇਰੇ ਜਿੰਨਾ ਹੀ ਵਰਕਆਊਟ ਕਰਨਾ ਵਾ, ਨਹੀਂ। ਤੁਸੀਂ ਵਰਕਆਊਟ ਇੱਕ ਟਾਈਮ ਵੀ ਕਰ ਸਕਦੇ ਹੋ, ਸਿਰਫ ਇੱਕ ਘੰਟਾ ਵੀ ਕਰ ਸਕਦੇ ਹੋ। ਮੇਨ ਚੀਜ਼ ਡਾਈਟ ਆ। ਜੇ ਤੁਸੀਂ ਡਾਈਟ ਨੂੰ ਸਟ੍ਰਿਕਟਲੀ ਤੁਸੀਂ ਫੋਲੋ ਕਰ ਗਏ ਨਾ, ਤਾਂ ਜਿਹੜਾ ਤੁਹਾਡਾ ਜਿੰਨਾ ਵੀ ਤੁਹਾਡਾ ਭਾਰ ਵਧਿਆ ਹੋਇਆ ਵਾ, ਦੇਖੋ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ, ਹਨਾ। ਸੋ ਮੈਂ ਪਿੱਛੇ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਵੀ ਤੁਸੀਂ ਮਿੱਠਾ ਖਾਣਾ ਯਾਰ ਬਿਲਕੁਲ ਬੰਦ ਕਰ ਦਿਓ। ਸੋ ਜਿਹੜਾ ਸਾਡਾ ਜ਼ਿਆਦਾ ਜਿਹੜਾ ਭਾਰ ਵੱਧਦਾ ਵਾ ਉਹ ਮਿੱਠੀ ਚੀਜ਼ਾਂ ਨਾਲ ਵੱਧਦਾ ਵਾ। ਜੇ ਮਿੱਠੀ ਚੀਜ਼ਾਂ ਹੋ ਗਈਆਂ, ਪੈਕਟ ਵਾਲੇ ਫੂਡ ਹੋ ਗਏ, ਜੰਕ ਫੂਡ ਹੋ ਗਏ, ਸਾਨੂੰ ਕਰੇਵਿੰਗ ਤਾਂ ਲੱਗੀ ਰਹਿੰਦੀ ਹੈ ਵੀ ਯਾਰ ਅਸੀਂ ਆਹ ਵੀ ਖਾ ਲਈਏ, ਉਹ ਵੀ ਖਾ ਲਈਏ, ਆਹ ਵੀ ਖਾ ਲਈਏ, ਠੀਕ ਆ, ਬਟ ਉਹ ਸਾਡੀ ਸਿਹਤ ਲਈ ਠੀਕ ਨਹੀਂ ਹੈਗਾ। ਸਾਡੇ ਲਈ ਕੀ ਠੀਕ ਆ, ਸਾਡੀ ਸਿਹਤ ਲਈ ਕੀ ਠੀਕ ਆ, ਸਾਡੇ ਲਈ ਕੀ ਸੇਫ ਆ, ਉਹ ਸਿਰਫ ਘਰ ਦੀਆਂ ਚੀਜ਼ਾਂ ਹੀ ਆ। ਸੋ ਜ਼ਿਆਦਾ ਗੰਦਮੰਦ ਨਾ ਖਾਓ, ਵਧੀਆ ਖਾਓ, ਥੋੜ੍ਹਾ ਖਾਓ, ਹਮੇਸ਼ਾ ਥੋੜ੍ਹਾ ਖਾਓ, ਤਿੰਨ ਤਿੰਨ ਚਾਰ ਚਾਰ ਵਾਰ ਖਾਓ। ਇਹ ਨਾ ਹੋਵੇ ਤੁਸੀਂ ਦਿਨ ਦੇ ਵਿੱਚ ਦੋ ਵਾਰ ਖਾਓ, ਤਿੰਨ ਵਾਰ ਖਾਓ, ਉਹ ਵੀ ਤੁਸੀਂ ਥਾਲੀ ਭਰ ਕੇ, ਪਲੇਟ ਭਰ ਕੇ ਖਾਓ, ਹਨਾ। ਇੱਦਾਂ ਦੀ ਗਲਤੀ ਨਾ ਕਰੋ। ਦਿਨ ਦੇ ਵਿੱਚ ਤੁਸੀਂ ਪੰਜ ਜਾਂ ਚਾਰ ਵਾਰ ਘੱਟੋ ਘੱਟ ਖਾਓ ਤੁਸੀਂ, ਜਾਂ ਫਿਰ ਤੁਸੀਂ ਛੇ ਵਾਰ ਵੀ ਖਾ ਸਕਦੇ ਹੋ, ਪਰ ਥੋੜ੍ਹਾ ਥੋੜ੍ਹਾ ਕਰਕੇ ਖਾਓ, ਤਿੰਨ ਤਿੰਨ ਘੰਟੇ ਬਾਅਦ ਖਾਓ, ਦੋ ਦੋ ਘੰਟੇ ਬਾਅਦ ਖਾਓ, ਥੋੜ੍ਹਾ ਥੋੜ੍ਹਾ ਕਰਕੇ, ਤੇ ਪਾਣੀ ਨੂੰ ਜ਼ਿਆਦਾ ਪੀਣ ਦੀ ਕੋਸ਼ਿਸ਼ ਕਰੋ। ਸੋ ਮੇਰਾ ਮਤਲਬ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਤੁਹਾਨੂੰ ਮੋਟੀਵੇਟ ਕਰਨਾ ਸੀਗਾ ਵੀ ਯਾਰ ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਵਾ, ਤੁਸੀਂ ਘਰੇ ਰਹਿ ਕੇ ਵੀ ਆਪਣਾ ਭਾਰ ਘਟਾ ਸਕਦੇ ਹੋ। ਜੇ ਮੈਂ ਇਹ ਚੀਜ਼, ਜੇ ਮੈਂ ਪੰਤਾਲੀ ਦਿਨ ਦੇ ਵਿੱਚ ਵੀਹ ਇੱਕੀ ਕਿੱਲੋ ਭਾਰ ਘਟਾ ਸਕਦਾ ਵਾਂ, ਤਾਂ ਤੁਸੀਂ ਕਿਉਂ ਨਹੀਂ ਘਟਾ ਸਕਦੇ? ਤੁਸੀਂ ਵੀ ਘਟਾ ਸਕਦੇ ਹੋ, ਕੋਈ ਔਖਾ ਕੰਮ ਨਹੀਂ ਹੈਗਾ, ਹਨਾ। ਸੋ ਉਹਦੇ ਮੈਂ ਵਲੋਗ ਬਣਾ ਕੇ ਰੱਖੇ ਹੋਏ ਨੇ ਡੇ ਵਨ ਤੋਂ ਲੈ ਕੇ ਡੇ ਛਿਆਲੀ ਤੱਕ, ਹਨਾ, ਜਾਣੀ ਕਿ ਛਿਆਲੀ ਦਿਨ ਤੱਕ ਦੇ ਮੈਂ ਵਲੋਗ ਨੇ ਜਿਹੜੇ ਮੈਂ ਬਣਾ ਕੇ ਪਾਏ ਹੋਏ ਨੇ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਉਹ ਵਲੋਗ ਮੈਂ ਥੋੜ੍ਹੇ ਕੁ ਦਿਨ ਤੱਕ ਮੈਂ ਅਪਲੋਡ ਕਰਨੇ ਸ਼ੁਰੂ ਹੋ ਕਰ ਦਾਂਗਾ, ਤਾਂ ਤੁਸੀਂ ਦੇਖਿਓ, ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗ ਜਾਏਗਾ ਵੀ ਸਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਜੇ ਤੁਸੀਂ ਛਿਆਲੀ ਦਿਨ ਛਿਆਲੀ ਦਿਨ ਤੁਸੀਂ ਉਹ ਮਤਲਬ ਵੀ ਮੇਰੇ ਵਲੋਗ ਨੂੰ ਫੋਲੋ ਕਰ ਲਿਆ, ਡੇ ਵਨ ਤੋਂ ਲੈ ਕੇ ਡੇ ਛਿਆਲੀ ਤੱਕ ਜੋ ਮੈਂ ਖਾ ਰਿਹਾ ਵਾਂ, ਜੋ ਮੈਂ ਵਰਕਆਊਟ ਕਰ ਰਿਹਾ ਵਾਂ, ਜੇ ਤੁਸੀਂ ਵਰਕਆਊਟ ਉਹ ਨਹੀਂ ਵੀ ਕਰੋਗੇ, ਇੱਕ ਟਾਈਮ ਵੀ ਤੁਸੀਂ ਵਰਕਆਊਟ ਕਰ ਲਓਗੇ, ਇਕੱਲੀ ਰਨਿੰਗ ਵੀ ਕਰ ਲਓਗੇ, ਵੋਕ ਵੀ ਕਰ ਲਓਗੇ, ਸਟਰੈਂਥ ਟ੍ਰੇਨਿੰਗ ਵੀ ਕਰ ਲਓਗੇ, ਕਾਰਡੀਓ ਵੀ ਕਰ ਲਓਗੇ, ਤਾਂ ਵੀ ਚੱਲ ਜਾਏਗਾ। ਜੇ ਤੁਸੀਂ ਉਹ ਡਾਈਟ ਨੂੰ ਫੋਲੋ ਕਰ ਲਿਆ ਤਾਂ ਦੇਖਿਓ ਤੁਹਾਡਾ ਭਾਰ ਆ ਜਿਹੜਾ, ਆਪਾਂ ਵੀਹ ਇੱਕੀ ਕਿੱਲੋ ਨਹੀਂ ਕਹਿੰਦੇ ਹੈਗੇ, ਘੱਟੋ ਘੱਟ ਬਾਰਾਂ ਤੇਰਾਂ ਕਿੱਲੋ ਭਾਰ ਆ ਜਿਹੜਾ ਤੁਹਾਡਾ ਘੱਟ ਹੀ ਜਾਏਗਾ। ਕੋਈ ਔਖਾ ਕੰਮ ਨਹੀਂ ਹੈਗਾ। ਸੋ ਜੇ ਤੁਸੀਂ ਕਹਿੰਦੇ ਹੋ ਮੈਂ ਵਲੋਗ ਪਾਣੇ ਸ਼ੁਰੂ ਕਰ ਦਾਂਗਾ, ਬਟ ਮੇਰੀ ਕੋਸ਼ਿਸ਼ ਇਹ ਆ ਵੀ ਯਾਰ ਤੁਸੀਂ ਮਿੱਠਾ ਮੁੱਠਾ ਖਾਣਾ ਤੇ ਬਾਹਰਲੀ ਚੀਜ਼ਾਂ ਨੂੰ ਖਾਣਾ ਤੁਸੀਂ ਬੰਦ ਕਰ ਦਿਓ, ਤਾਂ ਵੀ ਤੁਹਾਡਾ ਜਿਹੜਾ ਭਾਰ ਆ ਉਹ ਆਟੋਮੈਟਿਕਲੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।